ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਪਹੁੰਚੇ ਹਾਂ ਜੀ ਸੌਲੀ ਮੋਟਰ ਤੇ। ਉਰੇ ਮੀਂਹ ਵਧੀਆ ਪਿਆ ਵਾ ਤੇ ਆਪਣੇ ਪਿੰਡ ਹੈ ਨਹੀਂ, ਆਪਣੇ ਤਾਂ ਕਣੀਆਂ ਜਿਹੀਆਂ ਸੀਗੀਆਂ। ਰੋਟੀ ਲੈ ਕੇ ਆਏ ਆ, ਤੁਹਾਡੇ ਸਾਹਮਣੇ ਹੀ ਆ। ਤੇ ਈਸ਼ਵਰ ਵੱਢਦਾ ਵੱਟਾਂ, ਦੇਖੋ ਆ ਲੱਗਿਆ ਹੋਇਆ। ਤੇ ਲਾਣੇਦਾਰ ਫਿਰਦਾ ਆ ਗਾਹਾਂ ਸਾਹਮਣੇ। ਆਹ ਦੇਖੋ, ਆਹ ਫਿਰਦਾ ਲਾਣੇਦਾਰ। ਈਸ਼ਵਰ ਵਿਚਾਲਲੀਆਂ ਕੱਚੀਆਂ ਵੱਟਾਂ ਤੇ ਕੱਖ ਲਿਆ ਕੱਢ ਕੇ ਬਾਹਰ, ਲਾਊਗਾ ਢੇਰੀ। ਤੇ ਗੁਆਂਢੀ ਵੀ ਫਿਰਦੇ ਨੇ, ਵੀਰ ਹੋਣੀ ਆਏ ਵੇ ਆ ਵਿਚਾਲੇ, ਜਿਨ੍ਹਾਂ ਕੋ 14 ਵਿੱਘੇ ਜਗ੍ਹਾ ਉਰੇ। ਆਪਣੇ ਨਹੀਂ ਹੈਗੀ ਬਾਰਿਸ਼ ਅੱਜ ਦੀ, ਤੇ ਇੱਧਰ ਹੈਗੀ ਆ ਪੂਰੀ। ਆਹ ਹੈਗਾ ਆਪਣਾ ਸਾਰਿਆਂ ਨਾਲੋਂ ਲੇਟ ਕਿਆਰਾ, ਜਿੱਥੇ ਪਨੀਰੀ ਤੀਗੀ। ਕਰੋ ਚੈੱਕ ਇਹ ਵੀ ਕਿੱਦਾਂ ਦਾ। ਤੇ ਦੇਖੋ ਝੋਨੇ ਦਾ ਬੂਝਾ, ਓਕੇ ਰਿਪੋਰਟ। ਜੀ ਮਿੱਤਰੋ, ਚੱਲਦਾ ਜੀ ਕੰਮਕਾਰ ਪਲਾਟ ਦੇ ਵਿੱਚ, ਆਪਣੇ ਕੱਖ ਕਢਾਈ ਆ। ਦੇਖੋ, 26 ਝੋਨਾ ਤੇ ਮੁਲਾਜ਼ਮ ਲੱਗੇ ਹੋਏ ਨੇ। ਆਹ ਫਿਰਦਾ ਹੈ ਮੁਕੇਸ਼ ਬਾਈ, ਲਲਣ ਬਾਈ ਤੇ ਇੱਕ ਬੰਦਾ ਨਵਾਂ ਆਇਆ, ਇਹਦਾ ਨਾਂ ਆਪਾਂ ਨੂੰ ਪਤਾ ਨਹੀਂ। ਜਿਹੜੇ ਡੱਕੇ ਨੇ ਵਿੱਚ ਕੱਖਾਂ ਵਾਲੇ, ਉਹ ਕੱਢ ਰਹੇ ਨੇ ਤੇ ਸਾਈਡਾਂ ਦੀ ਕਰਤੀ ਸਫਾਈ। ਆਹ ਦੇਖੋ, ਕੱਟ ਕੇ ਤੇ ਸਪਰੇਅ ਮਾਰਤੀ ਤੀ ਲਲਣ ਬਾਈ ਨੇ। ਮੌਸਮ ਆਪਣੇ ਖਰਾਬ ਹੋਇਆ ਵਾ, ਮਾੜੇ ਮੋਟੇ ਜਿਹੇ ਛਿੱਟੇ ਜਿਹੇ ਪਏ ਨੇ। ਸਾਉਣ ਦੇ ਛਰਾਟੇ ਤੁਹਾਨੂੰ ਪਤਾ ਹੀ ਆ, ਇਹੋ ਜਿਹੇ ਪੈਂਦੇ ਹੁੰਦੇ ਨੇ, ਕਿਤੇ ਪੈ ਗਏ, ਕਿਤੇ ਰਹਿ ਗਏ, ਜਾਣੀ ਖੁੱਲ੍ਹ ਕੇ ਨਹੀਂ ਪਿਆ ਮੌਸਮ। ਹੁਣ ਤੁਹਾਡੇ ਸਾਹਮਣੇ ਹੀ ਆ, ਲਓ। ਬਾਕੀ ਮੱਕੀ ਵਾਲੇ ਪਲਾਟ ਨੇ ਤੇ ਕਰੋ ਚੈੱਕ ਝੋਨਾ। ਉਹ ਲਲਣ, ਤਿੰਨ ਰੇਹ ਪੈ ਗਏ, ਤਿੰਨ ਪੈ ਗਏ ਇਹਨੂੰ, ਤਿੰਨ ਰੇਹ ਪੈ ਗਏ। ਮਸਾਲਾ ਮਸੂਲਾ ਜੋ ਵੀ ਪਾਉਣੇ ਆ ਵਿੱਚ, ਉਹ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ।
ਪੂਰੇ ਵਧੀਆ ਬੰਦੇ ਨੇ, ਲੱਗੇ ਰਹਿੰਦੇ ਨੇ ਆਪਣੇ ਆਪ। ਜਿਵੇਂ ਜਿਵੇਂ ਜਿੱਧਰ ਜਿੱਧਰ ਝੋਨਾ ਲੱਗਿਆ, ਉੱਧਰ ਉੱਧਰ ਕੱਖ ਕੱਢੀ ਜਾਂਦੇ ਨੇ ਨਾਲ ਹੁੰਦੇ। ਵੈਸੇ ਮੌਸਮ ਠੰਡੇ ਦਾ ਫਾਇਦਾ ਬੰਦਿਆਂ ਨੂੰ, ਨਾਲੇ ਤਾਂ ਕੰਮਕਾਰ ਵਧੀਆ ਹੋ ਜੂ ਤੇ ਹਵਾ ਚੱਲਦੀ ਆ, ਧੁੱਪ ਨਹੀਂ ਲੱਗੂਗੀ, ਗਰਮੀ ਤੋਂ ਬਚੇ ਰਹਿਣਗੇ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਗਰਮੀ ਨੇ ਇਸ ਵਾਰ ਤਾਂ ਸਮਝ ਲਓ ਵੀ ਸਿਰਾ ਹੀ ਕਰਿਆ ਪਿਆ, ਬਹੁਤ ਗਰਮੀ ਪੈ ਰਹੀ ਆ ਨਜਾਇਜ਼। ਜੀ ਮਿੱਤਰੋ, ਬਿਜਲੀ ਵਾਲੀਆਂ ਪਾਈਪਾਂ ਵੀ ਪੈ ਗਈਆਂ ਤੇ ਏਸੀ ਵਾਲੇ ਸਿਸਟਮ ਵੀ। ਆਹ ਦੇਖੋ, ਆ ਉੱਪਰ ਉਰੇ ਤੇ ਐਦਾਂ ਉੱਪਰ ਤੇ ਆ ਜਾਂਦਾ ਪਾਣੀ ਨੀਚੇ ਨੂੰ। ਆ ਲਓ। ਆਹ ਹੋ ਗਈ ਰਸੋਈ ਦੇ ਵਿੱਚ ਟੂਟੀਆਂ ਦੀ ਫਿਟਿੰਗ। ਬਿਜਲੀ ਵਾਲੇ ਪਾਈਪਾਂ ਦੀ ਵੀ ਝੀਰੀਆਂ ਮਾਰੀਆਂ ਹੋਈਆਂ ਨੇ। ਸਾਰੇ ਕੰਮ ਚੱਲੀ ਜਾਂਦੇ ਨੇ ਨਾਲੋਂ ਨਾਲ ਹਿੰਮਤ ਨਾਲ। ਆ ਮੇਨ ਪਾਈਪ ਪਾਣੀ ਆਉਣ ਲਈ, ਆ ਗੀਜ਼ਰ ਵਾਲੇ ਹੋ ਗਏ, ਠੰਡਾ ਤੱਤਾ। ਇੱਧਰ ਵੀ ਏਸੀ ਵਾਲਾ ਝੀਰੀ ਵੱਜੀ ਹੋਈ ਆ, ਦੇਖੋ, ਆ ਜਾਂਦੀ ਹੈ ਇੱਧਰ ਨੂੰ। ਤੇ ਦੂਸਰਾ ਨੀਚੇ ਪਾਣੀ ਵਾਲਾ ਕਮਰੇ 'ਚ, ਬੈਡਰੂਮ ਕਹਿੰਦੇ ਨੇ ਜਿਹਨੂੰ। ਆਹ ਹੈਗਾ ਬਾਥਰੂਮ। ਉਰੇ ਵੀ ਹੋ ਗਈ ਪਾਈਪਾਂ ਦੀ ਸਾਰੀ ਫਿਟਿੰਗ। ਲਓ ਜੀ, ਪੂਰਾ ਸਾਫ਼ ਨਿਕਲਿਆ ਲੈਂਟਰ ਤੇ ਆਹ ਬੱਲੀ ਲਾਈ ਵੀ ਆ, ਦਮ ਦੇਣ ਤੋਂ ਵੀ ਤਾਜ਼ਾ ਤਾਜ਼ਾ ਖੋਲ੍ਹਿਆ। ਕਮਾਲ ਕਰਤੀ। ਦੇਖੋ, ਜਿੱਥੇ ਬੀਮ ਪਾਇਆ ਵਾ ਸਾਰਾ ਦੀਂਹਦਾ, ਦੇਖੋ ਇਹ ਆ ਜਾਂਦਾ। ਲਓ ਜੀ, ਇੱਧਰ ਵੀ ਕਰੋ ਚੈੱਕ। ਓਕੇ ਰਿਪੋਰਟ, ਪੂਰਾ ਸਾਫ਼ ਸੁਥਰਾ ਲੈਂਟਰ ਖੋਲ੍ਹਿਆ। ਆ ਵੀ ਹੋ ਗਈ ਏਸੀ ਵਾਲੀ ਪਾਈਪਾਂ ਦੀ ਝੀਰੀਆਂ ਝੂਰੀਆਂ ਮਾਰੀਆਂ ਮੈਨੇ, ਪਾਉਣ ਤੋਂ ਰਹਿੰਦੇ ਨੇ ਬਸ।
ਸਾਰੇ ਕੰਮ ਨਾਲੋਂ ਨਾਲ ਚੱਲੀ ਜਾਂਦੇ ਨੇ ਜੀ। ਤੀਸਰੀ ਮੰਜ਼ਿਲ ਦੀ ਮਮਟੀ ਬਣਨ ਲੱਗ ਗਈ, ਮਿਸਤਰੀ ਸਾਹਿਬ ਪਹੁੰਚੇ ਹੋਏ ਨੇ। ਕੱਲ੍ਹ ਦਾ ਚੱਲਦਾ ਜੀ ਕੰਮ ਤੇ ਅੱਜ ਲਾ ਦੇਣਗੇ ਸਿਰੇ। ਗੇਟ ਗੂਟ ਲਾਤਾ, ਫਿੱਟ ਕਰਤਾ ਤੇ ਪੌੜੀ ਵਾਲੀ ਜਗ੍ਹਾ ਛੱਤਣੀ ਦੀ ਉੱਪਰਲੀ, ਉਹਦਾ ਕੰਮ ਚੱਲ ਰਿਹਾ ਦੇਖੋ। ਤੇ ਲੱਗੇ ਹੋਏ ਨੇ। ਅੱਜ ਮੌਸਮ ਵੀ ਠੰਡਾ, ਅੱਜ ਖਿੱਚਣਗੇ ਕੰਮ ਵੱਧ ਮਾੜਾ ਜਿਹਾ। ਨਾਲ ਸੁੱਕੀਆਂ ਇੱਟਾਂ ਤੇ ਨਾਲ ਗਿੱਲੀਆਂ ਇੱਟਾਂ ਮਿਲਾ ਕੇ ਲਾ ਰਹੇ ਨੇ। ਖੇਤੀ ਵਾਲਾ ਹੀ ਕੰਮ ਆ ਸਮਝ ਲਓ, ਜਿਵੇਂ ਯੂਰੀਏ ਨਾਲ ਦਵਾਈ ਮਿਲਾ ਕੇ ਲਾਉਂਦੇ ਨੇ, ਇਦਾਂ ਲਾ ਰਹੇ ਨੇ, ਵਿੱਚੇ ਸੁੱਕੀਆਂ ਵਿੱਚੇ ਗਿੱਲੀਆਂ। ਜੇ ਕੱਲੀ ਗਿੱਲੀ ਲਾਤੀ ਕਹਿੰਦੇ ਫਿਰ ਉੱਤੋਂ ਬਾਰਿਸ਼ ਦਾ ਵੀ ਉਹ, ਉਹਦੇ ਕਰਕੇ ਉਹ ਹਿਸਾਬ ਨਾਲ ਕਰੀ ਜਾਂਦੇ ਨੇ ਜਿਵੇਂ ਲੋਟ ਲੱਗਦਾ ਇਹਨਾਂ ਨੂੰ। ਆ ਲਓ, ਮਸਾਲਾ ਉੱਤੇ ਮਿਲਾਉਂਦੇ ਨੇ। ਕੋਲੇ ਇੱਟਾਂ 2 ਦਿਨ ਪਹਿਲਾਂ ਇਹਨਾਂ ਨੇ ਚਾੜ ਲਈਆਂ ਤੀ। ਥੱਲੇ ਲੈਂਟਰ ਖੋਲ੍ਹਣੇ ਵਾਲੇ ਵੀਰ ਵੀ ਆਏ ਹੋਏ ਨੇ, ਦਿਖਾਉਂਦੇ ਆ ਤੁਹਾਨੂੰ, ਲੈਂਟਰ ਖੋਲ੍ਹ ਰਹੇ ਨੇ ਅੱਜ ਦੂਸਰੀ ਮੰਜ਼ਿਲ ਦਾ। ਲਓ ਜੀ ਮਿੱਤਰੋ, ਲੈਂਟਰ ਲਾਗੇ ਖੋਲ੍ਹਣ, ਸਫਾਈ ਪੂਰੀ ਆ ਦੇਖੋ, ਐਨ ਸਾਫ ਸੁਥਰਾ ਨਿਕਲਿਆ, ਸਲਾਬ ਜੀ ਹੋਈ ਵੀ ਆ ਥੱਲੇ ਮਾੜੀ ਜੀ ਪਾਣੀ।
ਇਹਨਾਂ ਤੋਂ ਤੋੜਨੇ ਆ, ਵੱਢਣੇ ਨਹੀਂ ਹੈ।
ਆ ਕੇ ਲਾਗੇ ਵੀਰ ਉਹਨਾਂ ਨੇ ਬੱਲੀਆਂ ਬੁੱਲੀਆਂ ਕੁਛ ਕੱਢ ਲਈਆਂ, ਕੁਛ ਰਹਿੰਦੀਆਂ ਨੇ ਜਿਹੜੀਆਂ ਮੇਨ ਮੇਨ ਨੇ, ਬਾਕੀ ਢਿੱਲੀਆਂ ਕਰੀ ਨਾਲ ਹੁੰਦੇ ਆ ਦੇਖੋ। ਕੱਢ ਕੇ ਆ ਨਿਕਲੀਆਂ, ਨਾਲ ਹੁੰਦੇ ਟਰਾਲੀ 'ਚ ਪਲੇਟਾਂ ਲੋਡ ਕਰਨ ਲੱਗ ਗਿਆ ਦੇਖੋ।
ਪਲੇਟ ਤੇ ਰੱਖ ਲੈ, ਜੇ ਡਾਊਨ ਜ਼ਿਆਦਾ ਹੁੰਦੀ ਆ, ਪਲੇਟ ਤੇ ਰੱਖ ਲੈ।
ਆਹ ਲਓ, ਕਰ ਲੀਆਂ ਨੀਵੀਆਂ, ਛੱਡ ਗਈਆਂ ਲੈਂਟਰ ਚੋਂ ਵੇਲ ਦੇ ਗਈਆਂ ਦੇਖੋ।
ਆਹ ਬੱਲੀ ਇੱਥੇ ਲਾਉਣੀ ਆ। ਕੋਈ ਘਰ ਕਿੱਥੇ ਆ?
ਕਹਾਂ ਹੋ ਗਿਆ।
ਪੈਰ ਲਾ ਕੇ ਰੱਖੀ। ਜਾਂ ਪਲੇਟ ਤੇ ਵਜਨ ਆਇਆ, ਪਲੇਟ ਦੇ ਵਿੱਚ ਬਹਿ ਗਈ ਮਸਾਲੇ ਦੇ।
ਕਿੱਥੇ ਕਰੀ ਵੀ ਆਪਣੀ ਦੁਕਾਨ?
ਮੰਨ ਵੀ ਜੀ।
ਮੰਨ ਵੀ ਚੌਂਦਾ ਮੰਨ ਵੀ ਹੈ।
ਹਾਂ ਜੀ, ਮੰਨ ਤਾਂ
ਬਹੁਤ ਜ਼ਿਆਦਾ ਧਿਆਨ ਨਾਲ ਕੰਮ ਕਰਨ ਵਾਲਾ ਇਹ।
ਲੈ ਫੜ ਕੇ।
ਆਹ ਦੇ ਵਿੱਚ।
ਇਹ ਬੱਲੀ ਮਗਰ ਲਾਈ ਵੀ ਆ। ਅਰੇ ਕੁਝ ਹੋਇਆ, ਪਲੇਟ ਤੋਂ ਬੱਲੀ ਉਹ।
ਅੱਛਾ। ਮਾਰਾ ਮੈਂ ਨਹੀਂ ਲੱਭ
ਇਹ ਮੈਂ ਕਿਹਾ ਇੱਕ ਹੋਰ ਸੀ।
ਲਓ ਜੀ, ਇਦਾਂ ਨਿਕਲਦੀਆਂ ਪਲੇਟਾਂ।
ਉਹ ਦੁਰਾਂਗੇ ਸਾਰੀ ਉਹ ਬੱਲੀ ਮਗਰ ਲਾਈ ਆ ਤੇਰੇ ਘਰ ਵਾਲੀ।
ਵੀਰ ਇੱਟਾਂ ਲਈ ਆਉਂਦਾ, ਦੇਖੋ ਉੱਤੇ ਚਾੜਦਾ ਇਹ ਰੋਜ਼ਾਨਾ। ਕੈ ਇੱਟਾਂ ਚਾੜਦਾ ਇੱਕ ਤਸਲੇ 'ਚ?
11 ਨੇ।
11 ਨੇ ਜੀ। ਬਹੁਤ ਹਾਰਡ ਮਿਹਨਤ ਹੈ। ਆ ਲਓ ਜੀ, ਮਮਟੀ ਦੇ ਵੀ ਲਾਤੀ ਚੁਗਾਠ ਤੇ ਇੱਧਰ ਲਾਤਾ ਰੋਸ਼ਨਦਾਨ ਤੇ ਲੱਗ ਗਿਆ ਕੰਮ ਲਵੇ। ਮਿਸਤਰੀ ਸਾਹਿਬ ਪਹੁੰਚ ਗਏ ਤੇ ਅੱਜ ਲੈਂਟਰ ਤੇ ਪਹੁੰਚ ਜੂ ਇਹ। 8 ਫੁੱਟ ਤੇ ਲੈਂਟਰ ਪਾਉਣਾ ਇਹਦਾ, ਪੌੜੀ ਵਾਲੀ ਮਮਟੀ ਦਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।